ਸਤਿ ਸ੍ਰੀ ਅਕਾਲ ਦੋਸਤੋ, ਚੈਨਲ ਆਪਣੇ ਖੇਤ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਪਹੁੰਚੇ ਹਾਂ ਪਿੰਡ ਦਲੇਰ ਸਿੰਘ ਵਾਲਾ ਦੇ ਖੇਤਾਂ ਦੇ ਵਿੱਚ ਕਿਸਾਨ ਜਸਵੰਤ ਸਿੰਘ ਲੀਲਾ ਦੇ ਨਾਲ, ਤੇ ਸਾਨੂੰ ਇਹ ਆਪਣੇ ਖੇਤ ਬਾਰੇ ਦੱਸਣਗੇ। ਧੰਨਵਾਦ ਜੀ ਤੁਹਾਡਾ ਚੈਨਲ ਆਪਣੇ ਖੇਤ ਦੇ ਵਿੱਚ।
ਜੀ, ਧੰਨਵਾਦ ਭਾਈ।
ਤੇ ਹਾਂਜੀ ਲੀਲਾ ਜੀ, ਪਹਿਲਾਂ ਤਾਂ ਤੁਹਾਨੂੰ ਅਸੀਂ ਪੁੱਛਣਾ ਚਾਹੁੰਦੇ ਹਾਂ ਕਿ ਸਟਾਰਟਿੰਗ ਦੇ ਵਿੱਚ ਤੁਸੀਂ ਬਹੁਤ ਸਾਰੀਆਂ ਚੀਜ਼ਾਂ ਉਗਾਈਆਂ ਨੇ, ਮੰਨ ਲਓ ਗੰਨਾ ਵੀ ਉਗਾਇਆ ਹੈਗਾ, ਸਬਜ਼ੀਆਂ ਵੀ ਉਗਾਉਂਦੇ ਰਹੇ ਹੋ, ਚੰਗੀ ਸਫਲਤਾ ਪ੍ਰਾਪਤ ਕੀਤੀ ਹੈਗੀ।
ਜੀ।
ਤੇ ਹੁਣ ਤੁਸੀਂ ਐਤਕੀ ਇਸ ਵਾਰ ਗੰਢਿਆਂ ਦਾ ਤਜਰਬਾ ਕੀਤਾ ਹੈਗਾ।
ਹਾਂਜੀ ਹਾਂ।
ਤੇ ਗੰਢਿਆਂ ਦਾ ਜਿਹੜਾ ਪਹਿਲਾਂ ਤੁਸੀਂ ਸਾਨੂੰ ਸਟਾਰਟਿੰਗ ਤੋਂ ਦੱਸੋ ਵੀ ਗੰਢੇ ਕਿੰਨੇ ਲਿਆਂਦੇ ਸੀ, ਕਿੰਨੀ ਕਨਾਲ ਦੇ ਵਿੱਚ ਲਾਏ ਤੇ ਕਿੰਨਾ ਝਾੜ ਆ ਗਿਆ, ਪੂਰੀ ਤਰ੍ਹਾਂ ਵਿਸਤਾਰ ਨਾਲ ਦੱਸੋ।
ਥੋੜ੍ਹੀ ਪਨੀਰੀ ਸਾਨੂੰ ਪੈ ਗਈ ਸੀ ਮਹਿੰਗੀ, ਤੇ ਉਹਦੇ ਬਾਵਜੂਦ ਸਾਨੂੰ ਗੰਢਿਆਂ ਦਾ ਝਾੜ ਬਹੁਤ ਵਧੀਆ ਹੋਇਆ,
ਹਾਂਜੀ, ਠੀਕ ਹੈ ਜੀ,
ਕੋਈ ਮਾੜਾ ਨਹੀਂ, ਬਿਨਾਂ ਰੇਹ ਸਪਰੇਅ ਤੋਂ ਕੀਤੇ ਨੇ।
ਠੀਕ ਹੈ ਜੀ,
1.5 ਕਨਾਲ ਦੇ ਵਿੱਚੋਂ 50 ਮਣ ਦੇ ਤਕਰੀਬਨ ਹੋ ਗਏ।
ਠੀਕ ਹੈ ਜੀ,
ਬਹੁਤ ਸੋਹਣੇ ਗੰਢੇ ਨੇਗੇ ਤੇ ਲਈ ਜਾਂਦੇ ਨੇ ਭਾਈ ਲੋਕ, ਲੈ ਜਾਂਦੇ ਨੇ ਜਿਹੜੇ ਬਿਨਾਂ ਰੇਹ ਸਪਰੇਅ ਵਾਲੇ ਨੇ।
ਠੀਕ ਹੈ ਜੀ,
ਤੇ ਬਾਕੀ ਹੁਣ ਅਸੀਂ ਆਹ ਲਾਇਆ ਇੱਥੇ ਗੰਨਾ, ਗੰਨੇ ਦੇ ਬਾਵਜੂਦ ਅਸੀਂ ਹਲਦੀ ਲਾਈ ਹੈ।
ਠੀਕ ਹੈ ਜੀ, ਠੀਕ ਹੈ ਜੀ,
ਹਲਦੀ ਲਾ ਕੇ ਇਹਦਾ ਅਸੀਂ ਇੱਕ ਟ੍ਰਾਇਲ ਲਾਇਆ ਹੁਣ ਵੀ ਅਸੀਂ ਹਲਦੀ ਕਿਵੇਂ ਤਿਆਰ ਕਰੀਏ।
ਠੀਕ ਹੈ ਜੀ,
ਲੋਕ ਕਹਿੰਦੇ ਨੇ ਵੀ ਇਹ ਛਾਵੇਂ ਤਿਆਰ ਹੁੰਦੀ ਆ, ਅਸੀਂ ਧੁੱਪ ਦੇ ਵਿੱਚ ਲਾਈ ਹੋਈ ਆ, ਮਾੜੀ ਮੋਟੀ ਛਾਂ 'ਚ ਪਰਛਾਵਾਂ ਪੈਂਦਾ।
ਠੀਕ ਹੈ ਜੀ, ਠੀਕ ਹੈ ਜੀ। ਇਹ ਜਾਣੀ ਕਿ ਹਲਦੀ ਦਾ ਤੇ ਗੰਨੇ ਦਾ, ਅੱਗੇ ਹਲਦੀ ਦਾ ਸੋਰੀ ਤੁਸੀਂ ਪਹਿਲੀ ਵਾਰ ਤਜਰਬਾ ਕਰ ਰਹੇ ਹੋ, ਗੰਨਾ ਤੁਸੀਂ ਪਹਿਲਾਂ ਵੀ ਲਾਇਆ ਜੀ।
ਹਲਦੀ ਦਾ ਪਹਿਲੀ ਵਾਰ ਹੈ, ਗੰਨੇ ਦਾ ਸਾਡੇ ਕੋਲੇ ਪਿਛਲੇ ਟਾਈਮ ਦਾ ਬਹੁਤ ਜ਼ਿਆਦਾ ਤਜਰਬਾ।
ਅੱਛਾ, ਗੰਨੇ ਬਾਰੇ ਕਿਵੇਂ ਦਾ ਤਜਰਬਾ ਤੁਹਾਡੇ ਲਈ, ਗੰਨਾ ਕਿਵੇਂ ਲਾਉਂਦੇ ਰਹੇ?
ਹਾਂ, ਗੰਨਾ ਅਸੀਂ ਜਿਵੇਂ ਹੁਣ ਆਹ ਪੈੜਾ ਇੰਨਾ ਇੰਨਾ ਰੱਖ ਕੇ ਲਾਉਂਦੇ ਹਾਂ, ਤੇ ਕੋਈ ਉਹ 'ਤੇ ਅਸੀਂ ਕੁਛ ਨਹੀਂ ਪਾਉਂਦੇ, ਕੋਈ ਅਸੀਂ ਉਹਦੇ ਵਿੱਚ ਦਵਾਈ ਨਹੀਂ ਛਿੜਕਦੇ ਹੈਗੇ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ,
ਤੇ ਜਿਹੇ ਜਿਹਾ ਕੁਛ ਸਾਡਾ ਆਪਦਾ ਤਜਰਬਾ, ਉਹਦੇ ਬਾਵਜੂਦ ਵੀ ਸਾਨੂੰ ਗੰਨੇ ਦਾ ਵੀ ਬਹੁਤ ਵਧੀਆ ਰਿਹਾ ਗੁੜ ਦਾ ਰਿਜ਼ਲਟ।
ਠੀਕ ਹੈ ਜੀ। ਤੇ ਗੰਨੇ ਦਾ ਜਾਣੀ ਕਿ ਗੁੜ ਵਾਲਾ ਗੰਨਾ ਤੁਸੀਂ ਪੈਦਾ ਕੀਤਾ ਹੈਗਾ,
ਹਾਂ, ਆਪਦਾ ਬਣਾ ਕੇ ਲੋਕ, ਹਾਂ ਹਾਂ ਹਾਂ, ਉਹ
ਔਰਗੈਨਿਕ ਗੰਨਾ ਵੇਚਿਆ ਹੈਗਾ, ਜਾਣੀ ਕਿ ਔਰਗੈਨਿਕ ਦੇ ਹਿਸਾਬ ਨਾਲ ਹੀ ਰੇਟ ਮਿਲਿਆ ਹੋਊ ਤੁਹਾਨੂੰ।
ਮਿਲਿਆ।
ਠੀਕ ਹੈ ਜੀ,
ਤੇ ਬਾਕੀ ਆ ਸਬਜ਼ੀਆਂ ਨੇਗੀਆਂ, ਇੱਧਰ ਧਿਆਨ ਮਾਰ ਲਓ, ਇਹ ਵੀ ਨੇਗੀਆਂ ਤੇ ਕੁਛ ਇੱਧਰਲੇ ਪਾਸੇ ਨੇਗੀਆਂ ਹੋਰ ਅੱਡੋ ਅੱਡ, ਬਾਕੀ ਲਾਉਣੀਆਂ ਨੇ ਅਸੀਂ ਹੋਰ ਵੀ।
ਹਾਂਜੀ, ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਤੇ ਸਬਜ਼ੀਆਂ ਦਾ ਵੀ ਵਧੀਆ ਤਜਰਬਾ ਜੀ, ਸਬਜ਼ੀਆਂ ਦੇ ਤੁਸੀਂ ਔਰਗੈਨਿਕ ਹੀ ਕਰਦੇ ਹੋ ਕਿ ਰੇਹ ਸਪਰੇ ਵੀ ਹੁੰਦੀ ਹੈ ਉਹ 'ਤੇ?
ਦੇਖੋ, ਜਿਹੜੀ ਸਬਜ਼ੀ ਹੈ, ਜਿਹੜਾ ਦਾ ਬੰਦਾ ਮੰਡੀ ਚੋਂ ਲੈਂਦਾ ਗਾ, ਉਹ ਤਾਂ ਕਹਿੰਦਾ ਵੀ 10 ਰੁਪਏ ਕੱਦੂ ਮਿਲਦਾ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ,
ਜਿਹੜਾ ਸਾਡੇ ਸਬਜ਼ੀਆਂ ਦਾ ਰੇਟ ਹੋਊਗਾ ਉਹ ਥੋੜ੍ਹਾ ਜਿਹਾ ਮਹਿੰਗਾ ਹੋਊ, ਪਰ ਜਿਹੜਾ ਉਹ ਲੈ ਗਿਆ ਬੰਦਾ ਉਹਨੂੰ ਮੁੜ ਕੇ ਆ ਕੇ ਮੰਗਦਾ।
ਠੀਕ ਹੈ ਜੀ, ਠੀਕ ਹੈ ਜੀ।
ਯਾਨੀ ਕਿ ਜਿਹੜੀ ਆਪਾਂ ਮੰਡੀ ਚੋਂ ਲਿਆਉਂਦੇ ਆਂਗੇ, ਉਹ 100 ਤਰ੍ਹਾਂ ਦੀ ਰੇਹ ਸਪਰੇਅ ਹੁੰਦੀ ਹੈ, ਇਹਦੇ 'ਚ ਤੁਸੀਂ ਰੇਹ ਸਪਰੇਅ ਬਿਲਕੁਲ ਹੀ ਨਹੀਂ ਕਰਦੇ।
ਉਹਦੇ ਨਾਲੋਂ ਵੱਖਰਾ। ਹਾਂ, ਤੁਸੀਂ ਆਹ ਦੇਖੋਗੇ ਇੱਧਰ, ਇਹਦੇ ਨਿਗਾਹ ਮਾਰੋ, ਧਿਆਨ ਮਾਰੋ, ਤੁਹਾਨੂੰ ਆਪਦੇ ਆਪ ਪਤਾ ਲੱਗ ਜੂਗਾ।
ਤੇ ਹਾਂਜੀ। ਹਾਂਜੀ, ਠੀਕ ਹੈ ਜੀ।
ਤੇ ਬਾਕੀ ਆ ਮੱਕੀ ਬਾਰੇ ਆ ਜਾਂਦਾ ਹੈ।
ਤੇ ਹਾਂਜੀ।
ਮੱਕੀ ਰੇਹ ਵੱਧ ਤੋਂ ਵੱਧ ਲੈਂਦੀ ਹੈਗੀ, ਉਹਦੇ 'ਚ ਫਾਇਦਾ ਕੋਈ ਨਹੀਂ ਹੈਗਾ।
ਹਾਂਜੀ, ਠੀਕ ਹੈ ਜੀ।
ਉਹਦੇ 'ਚ ਮੱਕੀ ਬੀਜਣ ਦਾ ਕੋਈ ਸਾਨੂੰ ਤਾਂ ਲਾਭ ਲੱਗਿਆ ਨਹੀਂ।
ਠੀਕ ਹੈ ਜੀ।
ਚਲੋ ਲੋਕਾਂ ਦੇ ਤਜਰਬੇ ਨੇ, ਅੱਡੋ ਅੱਡ ਉਹ ਕਰੀ ਜਾਂਦੇ ਨੇ, ਬੀਜੀ ਜਾਂਦੇ ਨੇ, ਬੀਜਦੇ ਵੀ ਇੰਨਾ ਰੇਹ ਪਾ ਕੇ ਫਿਰ ਪਸ਼ੂਆਂ ਨੂੰ ਖਵਾਉਣਾ ਜ਼ਹਿਰ ਤਾਂ ਮਾੜੀ ਮਾੜੀ ਹੈ, ਮਾੜੀ ਹੈ।
ਠੀਕ ਹੈ ਜੀ। ਬਿਲਕੁਲ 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 ਜੀ। ਠੀਕ ਹੈ ਜੀ।
ਆਹ ਅਸੀਂ ਟ੍ਰਾਇਲ ਲਾਇਆ ਹੋਇਆ ਹੈਗਾ।
ਤੇ
ਆਹ ਟ੍ਰਾਇਲ 'ਚ ਦੇਖੋ ਸਾਡੀ ਕਾਮਯਾਬੀ ਹੁੰਦੀ ਹੈ, ਗਾਹਾਂ ਫੇਰ ਰਾਏ ਦੇਵਾਂਗੇ ਅਸੀਂ ਲੋਕਾਂ ਨੂੰ।
ਇਹ ਤਾਂ ਬਹੁਤ ਵਧੀਆ ਜੀ। ਇਹ ਤੁਸੀਂ ਬੈੱਡ ਮਸ਼ੀਨ ਨਾਲ ਬੈੱਡ ਬਣਾਏ ਨੇ ਜੀ?
ਬੈੱਡ ਮਸ਼ੀਨ ਨਾਲ ਲਿਆ ਕੇ, ਮਸ਼ੀਨ ਨਾਲ ਬੈੱਡ ਬਣਾ ਕੇ ਫਿਰ ਦਿੱਤੇ।
ਅੱਛਾ, ਕਿੰਨਾ ਬੀਜ ਪਿਆ ਗਾ ਇਹਦੇ 'ਚ?
ਇਹ ਇੱਕ ਮੈਨੂੰ ਲੱਗਦੀ ਆ ਵੀ 30 ਕੁ ਕਿਲੋ ਹਲਦੀ ਪੈ ਗਈ।
30 ਕਿਲੋ ਹਲਦੀ ਪੈ ਗਈ ਯਾਨੀ ਕਿ।
ਹਾਂ, ਤੇ ਗੰਨਾ ਪੈ ਗਿਆ 2 ਕੁਇੰਟਲ।
ਠੀਕ ਹੈ। ਗੰਨਾ 2 ਕੁਇੰਟਲ ਪੈ ਗਿਆ।
ਹਾਂ, ਉਹ ਅਸੀਂ ਲਾਇਆ ਉਹ ਗੰਢੀ ਉੱਪਰ ਕਰਕੇ, ਉਹਦੀ ਅੱਖ ਉਹਦੀ ਗੰਨੇ ਦੀ ਉੱਪਰ ਕਰਕੇ ਮਿੱਟੀ 'ਚ ਦੱਬਤੀ, ਉਹ ਐਂ ਲਾਇਆ ਭਾਈ।
ਠੀਕ ਹੈ। ਅੱਖ ਉੱਪਰ ਕਰਕੇ। ਠੀਕ ਹੈ ਜੀ। ਠੀਕ ਹੈ ਜੀ।
ਦੇਖੋ ਇਹ ਟ੍ਰਾਇਲ ਸਾਡਾ ਪਾਸ ਹੁੰਦਾ ਨਾ ਹੁੰਦਾ, ਬਾਕੀ ਆਹ ਚੀਜ਼ਾਂ ਵੱਲ ਧਿਆਨ ਦੇ ਲਓ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ, ਇੱਧਰ ਅਸੀਂ ਧਿਆਨ ਮਾਰਾਂਗੇ।
ਹਾਂ।
ਤੇ ਸ਼ੁਕਰੀਆ ਜੀ। ਬਾਕੀ ਇਹਦੇ ਬਾਰੇ ਜਿਹੜੀ ਇਹਨਾਂ ਨੇ ਹਲਦੀ ਲਾਈ ਆ ਤੇ ਗੰਨਾ ਲਾਇਆ ਹੈਗਾ, ਤੇ ਉਹ ਅਸੀਂ ਰਿਜ਼ਲਟ ਤੋਂ ਬਾਅਦ ਦੇਖਾਂਗੇ ਕਿਸ ਤਰ੍ਹਾਂ ਬਣਦਾ ਗਾ। ਇਦੋਂ ਪਹਿਲਾਂ ਅਸੀਂ ਇਹਨਾਂ ਦੀਆਂ ਜਿਹੜੀਆਂ ਸਬਜ਼ੀਆਂ ਵੀ ਦੇਖ ਚੁੱਕੇ ਆਂਗੇ ਤੇ ਗੰਨਾ ਜਿਹੜਾ ਇਹਨਾਂ ਇਹ ਪਹਿਲਾਂ ਉਗਾਉਂਦੇ ਰਹੇ ਸੀ ਉਹ ਵੀ ਦੇਖ ਚੁੱਕੇ ਆਂਗੇ। ਬਹੁਤ ਵਧੀਆ ਇਹਨਾਂ ਨੂੰ ਸਫਲਤਾ ਪ੍ਰਾਪਤ ਹੋਈ ਆ। ਮੈਨੂੰ ਉਮੀਦ ਆ ਕਿ ਬਹੁਤ ਸਾਰੇ ਕਿਸਾਨ ਇਹਨਾਂ ਤੋਂ ਇੱਕ ਸੇਧ ਲੈਣਗੇ ਤੇ ਜਿਹੜੇ ਕਿ ਕਣਕ ਝੋਨੇ ਦੇ ਫਸਲੀ ਚੱਕਰ 'ਚ ਫਸੇ ਹੋਏ ਨੇਗੇ, ਉਹ ਕਣਕ ਝੋਨੇ ਦੇ ਫਸਲੀ ਚੱਕਰ ਤੋਂ ਬਾਹਰ ਨਿਕਲਣ ਦੇ ਲਈ ਤੇ ਇਸ ਤਰ੍ਹਾਂ ਦੀਆਂ ਸਬਜ਼ੀਆਂ, ਫਸਲਾਂ ਤੇ ਹਲਦੀ ਵਗੈਰਾ ਉਗਾਉਣ ਦੇ ਲਈ ਪ੍ਰੇਰਿਤ ਹੋਣਗੇ। ਸ਼ੁਕਰੀਆ ਜੀ, ਧੰਨਵਾਦ। ਦੇਖਦੇ ਰਹੋ ਆਪਣੇ ਖੇਤ ਚੈਨਲ।